ਇੱਧਰ ਸੰਗਰੂਰ ਵਾਲੇ ਪਾਸਿਓਂ, ਜਿੱਥੇ ਕਿ ਇਹ ਸਿਆਸਤ ਦੀ ਰਾਜਧਾਨੀ ਮੰਨਦੇ ਆ, ਉੱਥੋਂ ਦੀ ਇੱਕ ਬੀਬਾ ਵਿਧਾਇਕ, ਉਹ ਇੱਕ ਪਿੰਡ ਵਿੱਚ ਜਾਂਦੇ ਆ, ਭੱਟੀ ਕਲਾਂ ਸ਼ਾਇਦ ਉਸ ਪਿੰਡ ਦਾ ਨਾਮ ਹੈ, ਸਰਪੰਚ ਕਿਤੇ ਹੈ, ਉੱਥੇ ਪੁਲਿਸ ਫੋਰਸ ਇੰਨੀ ਭਾਰੀ ਗਿਣਤੀ ਦੇ ਵਿੱਚ ਹੈ। ਉਹ ਬੀਬਾ ਵਿਧਾਇਕ ਨੇ ਵੀ ਬਹੁਤ ਕੁਝ ਕਹਿੰਦੇ ਅੱਜ ਕਰ ਦਿੱਤਾ। ਇਸ ਦੇ ਉੱਤੇ ਵੀ ਸਵਾਲ ਵਿਰੋਧੀਆਂ ਨੇ ਖੜੇ ਕੀਤੇ ਆ, ਚੱਲ ਕੀ ਰਿਹਾ?
ਮੈਨੂੰ ਤਾਂ ਵੈਸੇ ਨਾ narinder kaur bharaj ਤੇ ਬੜੀਆਂ ਉਮੀਦਾਂ ਸੀ ਕਿ ਇਸ ਕੁੜੀ ਨੂੰ ਤੇ ਸਿਕਿਉਰਿਟੀ ਲੈਣ ਦੀ ਲੋੜ ਨਹੀਂ ਆ, ਇਹ ਤੇ ਆਪਣੀ ਸਕੂਟਰੀ ਤੇ ਘੁੰਮਦੀ, ਇੱਕ ਲੈ ਦਿੰਦੀ ਨਾਲ ਦੋ ਤਿੰਨ ਗਨਮੈਨ ਵਾਲਿਆਂ ਨੂੰ ਸਕੂਟਰੀ, ਆਪ ਚਲਾਉਂਦੇ, ਘਰ ਵਾਲਾ ਚਲਾਉਂਦੇ ਹੈਗੇ ਤੇ ਹਲਕੇ ਦੇ ਵਿੱਚ ਸਕੂਟਰੀ ਤੇ ਘੁੰਮਦੇ। ਇਹਨਾਂ ਨੇ ਅੱਜ ਉੱਤੇ 400-500 ਬੰਦਾ ਪੁਲਿਸ ਵਾਲਾ ਲਾਤਾ, ਜਿਹੜਾ ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਟਵੀਟ ਕੀਤਾ ਹੈਗਾ। ਇਹ ਮਤਲਬ ਇਹ ਆਮ ਘਰਾਂ ਦੇ ਬੱਚੇ ਨਹੀਂ ਰਹਿ ਗਏ। ਉਹਨੇ ਸਕੂਟਰੀ, ਮੈਨੂੰ ਲੱਗਦਾ ਸਕੂਟਰੀ ਦੇ ਟਾਇਰ ਹੀ ਗਲ ਗਏ ਹੋਣੇ, ਬੀਬੀ ਨੇ 22 ਮਹੀਨਿਆਂ ਤੋਂ ਚਲਾ ਕੇ ਨਹੀਂ ਦੇਖੀ ਹੋਣੀ। ਜਿਹੜੇ ਕਹਿੰਦੇ ਸੀ ਕਿ ਇਹਨਾਂ ਕੋਲ 22 ਵੀ ਸਕੂਟਰੀ ਆ, ਸਕੂਟਰੀ ਤੋਂ ਅੱਜ ਵੀ ਕਈ ਖਬਰਾਂ ਚੱਲਦੀਆਂ ਕਿ ਪੰਜਾਬ ਦੀ ਸਭ ਤੋਂ ਗਰੀਬ MLA ਕਿਹੜੀ ਹੈਗੀ ਹੈ ਜੀ? narinder kaur bharaj। ਹੁਣ ਬੀਬੀ narinder kaur bharaj ਦੇ ਜਲਵੇ ਦੇਖ ਲਓ ਕਿਵੇਂ ਅੱਜ ਪੁਲਿਸ ਨੱਚਦੀ ਫਿਰਦੀ ਹੈਗੀ ਸੀ। ਬੀਬੀ ਨੇ ਦੇਖਿਆ ਕਦੀ? ਉਹ ਬੀਬੀ ਆਪ ਦੱਸਦੀ ਹੈਗੀ ਕਿ ਵਿਆਹ ਦੀਆਂ ਪਾਰਟੀਆਂ ਕਿੰਨੀਆਂ ਹੋ ਗਈਆਂ, ਕਿਤੇ ਕਰਨੀਆਂ ਪੈਂਦੀਆਂ ਤੇ ਕਿਵੇਂ ਹੋ ਗਿਆ। ਜਿਸ ਬੀਬੀ ਕੋਲ, ਜਿਸ MLA ਕੋਈ ਵੀ ਹੋਵੇ ਪੰਜਾਬ ਦਾ, 92 MLA ਹੋਏ, 117 MLA, ਜਿਹੜੇ ਪਹਿਲਾਂ ਸਕੂਟਰੀਆਂ ਮੋਟਰਸਾਈਕਲਾਂ ਘੁੰਮਦੇ ਹੋ ਗਏ, ਉਹ ਵਿਆਹ ਦੀਆਂ 5-5 7-7 ਪਾਰਟੀਆਂ ਕਿੱਥੋਂ ਦਿੰਦੇ? ਤੇ ਅੱਜ ਜਿਹੜੀ ਟਵੀਟ ਕੀਤਾ ਸੁਖਪਾਲ ਸਿੰਘ ਖਹਿਰਾ, ਉਹ ਜਿਹੜਾ ਪਿੰਡ ਭੱਟੀ ਕਲਾਂ ਉਹ ਭੱਟੀ ਕਲਾਂ ਦੇ ਵਿੱਚ ਅੱਜ ਫੋਰਸ ਲਾਤੀ, ਉੱਥੇ ਐਮਰਜੈਂਸੀ ਲਾਤੀ, ਉੱਥੇ 144 ਲਾਤੀ ਵੀ ਕੋਈ ਬੰਦਾ ਆ ਨਹੀਂ ਸਕਦਾ।
ਜੀ,
ਤੇ ਕਿਵੇਂ ਲੋਕ ਕੀ 2024 ਦੇ ਵਿੱਚ ਬੀਬੀ ਵੜ ਜੂਗੀ ਏਦਾਂ? ਅੱਜ ਤੇ ਪੁਲਿਸ ਤੁਹਾਡੇ ਕਹਿਣ ਤੇ ਅੱਜ ਤੇ SSP ਨੇ ਭੇਜਤੀ ਹੋਗੀ ਪੁਲਿਸ, ਜਿਹੜੇ ਉੱਥੇ ਸਰਤਾਜ ਸਿੰਘ ਚਾਹਲ ਸਾਹਿਬ ਨੇ ਭੇਜਤੀ ਹੋਗੀ ਪੁਲਿਸ। ਠੀਕ ਹੈ ਕਿ ਉਹਨੂੰ ਪਤਾ ਕਿ MLA ਨੇ ਸੰਗਰੂਰ ਆ, aam aadmi party ਦੀ ਸਿਆਸਤ ਦੀ ਰਾਜਧਾਨੀ ਆ, CM ਸਾਹਿਬ ਦਾ ਜੱਦੀ ਜ਼ਿਲ੍ਹਾ ਹੋ ਸਕਦਾ। ਕੱਲ੍ਹ ਨੂੰ ਇਲੈਕਸ਼ਨ ਕਮਿਸ਼ਨ ਜਦੋਂ ਕੋਡ ਆਫ ਕੰਡਕਟ ਲੱਗ ਗਿਆ ਤੇ ਤੁਸੀਂ ਪਿੰਡਾਂ ਦੇ ਵਿੱਚ ਜਾਓਗੇ ਕਿ ਦੁਬਾਰਾ ਉਸ ਪੱਟੀ ਕਲਾਂ ਦੇ ਪਿੰਡ ਜਾਓਗੇ ਜਿੱਥੇ ਤੁਸੀਂ ਅੱਜ ਲੋਕਾਂ ਨੂੰ ਘਰਾਂ ਦੇ ਵਿੱਚ ਵਾੜ ਕੇ ਰੱਖ ਦਿੱਤਾ, ਘਰਾਂ 'ਚ ਬੰਦ ਕਰ ਦਿੱਤਾ, ਘਰ ਨਜ਼ਰ ਬੰਦ ਕਰ ਦਿੱਤੇ, ਸਰਪੰਚ ਕਿਵੇਂ ਦੋਸ਼ ਲਾ ਤੁਹਾਨੂੰ? ਤੇ ਜਿਹੜਾ ਉੱਤੇ ਕੋਈ ਵਿਰੋਧ ਕਰਦਾ ਉਹਨੂੰ ਮਨਾਉਣਾ ਚਾਹੀਦਾ ਹੈਗਾ, ਪਰ ਤੁਸੀਂ ਉਲਟਾ ਜਿਹੜੀਆਂ ਖਬਰਾਂ ਆਈਆਂ, ਖਬਰ ਆਪਾਂ ਥੋੜੀ ਡਿਸਕਸ ਕਰ ਲੈਂਦੇ ਹੋਰ। ਉਹਦੇ 'ਚ ਜਿਹੜਾ ਆਇਆ ਮਸਲਾ ਕਿ ਜਿਹੜਾ ਪਿੰਡ ਦੇ ਵਿੱਚ ਜਿਹੜਾ ਸਟੇਡੀਅਮ ਦਾ ਸੀ ਕੁਛ ਨੀਂਹ ਪੱਥਰ ਹੈਗਾ, ਉਹਦੇ 'ਚ ਕੀ ਹੈ ਇਹਦੇ 'ਚ ਪੂਰਾ ਕਿ ਜ਼ਿਲ੍ਹਾ ਸੰਗਰੂਰ ਦੇ ਸਬ ਡਿਵੀਜ਼ਨ ਭਵਾਨੀਗੜ੍ਹ ਦੇ ਪਿੰਡ ਭੱਟੀਵਾਲਾ ਕਲਾਂ 'ਚ ਸੰਗਰੂਰ ਦੇ ਹਲਕਾ ਵਿਧਾਇਕ ਬੀਬੀ narinder kaur bharaj ਨੇ 40 ਲੱਖ ਨਾਲ ਬਣਨ ਵਾਲੇ ਪੰਚਾਇਤ ਘਰ ਦਾ ਨੀਂਹ ਪੱਥਰ ਰੱਖਿਆ ਤੇ ਨੀਂਹ ਪੱਥਰ ਦੇ ਨੇੜਲੀ ਜਗ੍ਹਾ ਪਾਰਕ ਜੋ ਕਿ ਅੱਧ ਪਚੱਧਾ ਬਣਿਆ ਹੋਇਆ ਵਿਖੇ ਵੀ ਖਰਚ ਹੋ ਚੁੱਕੇ ਪੈਸੇ ਜੋ ਕਿ ਹਾਲੇ ਬਿੱਲ ਵੀ ਪਾਸ ਨਹੀਂ ਹੋਏ, ਉਹਨੂੰ ਲੈ ਕੇ ਪਿੰਡ ਦੇ ਸਰਪੰਚ ਜਸਕਰਨ ਸਿੰਘ ਲੈਪੀ ਦੇ ਘਰ ਦੁਆਲੇ ਪੁਲਿਸ ਵੱਡੀ ਗਿਣਤੀ ਵਿੱਚ ਲਾ ਦਿੱਤੀ ਤੇ ਪੁਲਿਸ ਨੇ ਦੋਸ਼ ਲਗਾ ਦਿੱਤੇ ਕਿ ਮੈਨੂੰ ਨਜ਼ਰਬੰਦ ਕੀਤਾ ਗਿਆ, ਜਿਸ ਨੂੰ ਲੈ ਕੇ ਹਲਕਾ ਵਿਧਾਇਕ ਨੇ ਕਿਹਾ ਕਿ ਸਾਰੇ ਪਿੰਡਾਂ ਦੇ ਸਹਿਯੋਗ ਸਦਕਾ ਹੀ ਅੱਜ ਉਦਘਾਟਨ ਕਰਨ ਪੁੱਜੇ ਨੇ ਤੇ ਸਰਪੰਚ ਵੀ ਰਾਬਤੇ ਵਿੱਚ। ਪਰ ਉੱਥੇ ਹੀ ਅਕਾਲੀ ਦਲ ਦੇ ਜਿਹੜੇ ਅੰਮ੍ਰਿਤਸਰ ਦੇ ਆਗੂ ਨੇ ਹਲਕਾ ਵਿਧਾਇਕ ਤੇ ਦੋਸ਼ ਲਾਏ ਨੇ ਕਿ ਪਾਰਕ ਵਾਲੀ ਥਾਂ ਜਿਸ ਲਈ ਅੱਧਾ ਅਧੂਰਾ ਕੰਮ ਕੀਤਾ ਜਾ ਚੁੱਕਾ। ਹੁਣ ਸਵਾਲ ਹੈ ਕਿ ਤੁਹਾਡੇ ਹਲਕੇ ਉਸ ਹਲਕੇ ਦੇ ਲੋਕਾਂ ਨੇ ਇੱਕ ਆਮ ਕੁੜੀ, ਜਿਹੜੀ bhagwant mann ਸਾਹਿਬ ਦੀ ਖਾਤਰ ਪੰਜਾਬ ਦੀ ਪਹਿਲੀ ਧੀ, ਪਹਿਲੀ ਕੁੜੀ ਸੀ ਜਿਹੜੀ ਪੋਲਿੰਗ ਬੂਥ ਏਜੰਟ ਬਣੀ ਸੀ, ਉਹ ਤੁਸੀਂ ਪੋਲਿੰਗ ਬੂਥ ਏਜੰਟ ਤੋਂ ਲੋਕਾਂ ਨੇ ਤੁਹਾਨੂੰ ਹਲਕੇ ਦੇ ਮਾਣ ਦਿੱਤਾ ਹੈਗਾ, ਤੁਹਾਨੂੰ MLA ਬਣਾ ਦਿੱਤਾ, 27 ਸਾਲ ਦੀ ਉਮਰ ਵਿੱਚ ਬਣਾ ਦਿੱਤਾ ਹੈਗਾ। ਔਰ ਅੱਜ ਤੁਸੀਂ ਉਹ ਜਿਹੜਾ ਲੋਕਾਂ ਨੇ ਤੁਹਾਨੂੰ ਰਾਜ ਦਿੱਤਾ ਤੇ ਰਾਜ ਦੀ ਆੜ 'ਚ ਲੋਕਾਂ ਦੇ ਤੁਸੀਂ ਡੰਡਾ ਚੱਕ ਲਿਆ ਹੈਗਾ। ਕਿੱਡੀ ਕੀ ਵੱਡੀ ਗੱਲ ਆ ਕਿ ਇੱਕ ਤੁਸੀਂ ਸਰਪੰਚ, ਔਰ ਇੱਕ ਉਹੀ ਗੱਲ ਹੋਈ ਨਾ, ਇਸ ਬੀਬੀ ਨੇ ਸਿਰਫ ਇਹ ਨਹੀਂ ਕਿਹਾ ਕਿ ਮੈਂ ਚਾਰ ਲਫੇੜੇ ਮਾਰੂੰਗੀ, ਲੇਕਿਨ ਇਹਨੇ ਪੁਲਿਸ ਦਾ ਡਰਾਵਾ ਦੇ ਦਿੱਤਾ। ਤੇ ਇੱਕ ਉਹ MLA ਸੀ ਲਾਭ ਸਿੰਘ ਉਗੋਕੇ, ਕਹਿੰਦਾ ਤੇਰੇ ਮਾਰੇ ਹੁੰਦੇ ਚਾਰ ਲਫੇੜੇ ਤਾਂ ਪਤਾ ਲੱਗ ਜਾਂਦਾ ਹੈਗਾ। ਮਤਲਬ ਇਹ ਆਮ ਘਰ ਦੇ ਨਿਆਣੇ ਨੇ, ਜਿਹੜਾ ਇੱਕ ਬੰਦਾ ਮੋਬਾਈਲ ਠੀਕ ਕਰਦਾ ਰਿਹਾ ਹੈਗਾ, ਉਹ ਵੀ ਲੋਕਾਂ ਦੇ ਚੁਣੇ ਹੋਏ ਲੋਕਾਂ ਦੇ ਕਹਿੰਦਾ ਮੈਂ ਚਾਰ ਲਫੇੜੇ ਮਾਰੂੰਗਾ। ਇਹ ਜਿਹੜੀ ਬੀਬੀ ਸਕੂਟਰੀ ਤੇ ਕਹਿੰਦੀ ਮੇਰੇ ਕੋਲ ਸਿਰਫ ਸਕੂਟਰੀ ਤੇ ਮੈਂ ਆਮ ਘਰ ਦੀ ਧੀ ਆ, ਉਹ ਅੱਜ ਲੋਕਾਂ ਨੂੰ ਪੁਲਿਸ ਦਾ ਡਰ ਦੇ ਰਹੀ ਹੈ, ਪੁਲਿਸ ਦਾ ਖੌਫ ਦੇ ਰਹੀ ਆ। ਇਹੋ ਜਿਹੜੇ ਕੰਮ ਨਾ ਇਦਾਂ ਦੇ, ਉਹ ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਤਾਂ ਲੋਕਾਂ ਨੇ ਉਹਨਾਂ ਦੀ ਫੱਟੀ ਪੋਚੀ ਆ। ਤੇ ਜੇ ਇਹੋ ਇਸ ਸਰਕਾਰ ਦੇ ਵਿੱਚ ਇਹਨਾਂ ਦੇ MLA ਇਹੋ ਜਿਹੀਆਂ ਕਰਤੂਤਾਂ ਕਰਨਗੇ ਤੇ ਫੱਟੀ ਤੇ ਇਹਨਾਂ ਦੀ ਵੀ ਪੋਚੀ ਜਾਊਗੀ। ਜਿਨ੍ਹਾਂ ਲੋਕਾਂ ਦੀਆਂ ਜੜ੍ਹਾਂ ਲੱਗੀਆਂ ਸੀ 50-50 ਸਾਲ ਤੋਂ, 60-60 ਸਾਲ ਤੋਂ, ਜੇ ਲੋਕ ਉਹਨਾਂ ਦੀਆਂ ਜੜ੍ਹਾਂ ਪੁੱਟ ਸਕਦੇ ਨੇ ਤੇ ਤੁਹਾਡੀਆਂ ਤਾਂ ਹਜੇ ਜੜ੍ਹਾਂ ਨਹੀਂ ਲੱਗੀਆਂ। ਤੁਸੀਂ ਤੇ ਧਰਤੀ ਦੇ ਹਜੇ ਉੱਪਰ ਤੁਰੇ ਫਿਰਦੇ, ਤੁਹਾਡੇ ਤੇ ਹਜੇ ਪੈਰ ਵੀ ਨਹੀਂ ਲੱਗੇ ਤੇ ਤੁਸੀਂ ਉੱਡਦੇ ਫਿਰਦੇ ਹੋ। ਤੁਸੀਂ ਲੋਕਾਂ ਨੂੰ ਡੰਡੇ ਨਾਲ ਡਰਾਉਂਦੇ ਫਿਰਦੇ ਹੋ, ਤੁਸੀਂ ਚਪੇੜਾਂ ਮਾਰਨ ਦੀਆਂ ਗੱਲਾਂ ਕਰਦੇ ਹੋ, ਲਫੇੜਾਂ ਮਾਰਨ ਦੀਆਂ ਗੱਲਾਂ ਕਰਦੇ ਹੋ। ਇਹਦਾ ਮਤਲਬ ਕੀ ਹੁੰਦਾ ਵਾ ਕਿ ਜਦੋਂ ਛੋਟਾ ਭਾਂਡਾ ਕਹਿੰਦੇ ਛੇਤੀ ਭਰ ਜਾਂਦਾ ਹੈਗਾ ਨਾ, ਤੇ ਉਹ ਬੰਦੇ ਦੇ ਵਿੱਚ ਹੰਕਾਰ ਵੀ ਆ ਜਾਂਦਾ। ਇਹ ਈਗੋ ਆ, ਹੰਕਾਰ ਆ, ਇਹ ਸੱਤਾ ਦਾ ਨਸ਼ਾ। ਤੇ ਚੰਗਾ ਹੋਵੇ ਸੱਤਾ ਦਾ ਨਸ਼ਾ ਖੂਹ 'ਚ ਸੁੱਟੋ। ਆਮ ਘਰਾਂ ਦੇ ਬੱਚੇ ਹੋ ਤੇ ਆਮ ਘਰਾਂ ਦੇ ਬੱਚੇ ਬਣ ਕੇ ਰਹੋ, ਰਾਜੇ ਮਹਾਰਾਜੇ ਨਾ ਬਣੋ। ਪਰ ਇਹ ਰਾਜੇ ਮਹਾਰਾਜੇ ਬਣ ਗਏ ਹੈਗੇ ਨੇ, ਤੇ ਜਿਹੜੇ ਰਾਜੇ ਮਹਾਰਾਜੇ ਆਪਣੇ ਆਪ ਨੂੰ ਸਮਝਦੇ ਹੋ, ਅੱਜ ਉਹਨਾਂ ਦਾ ਲੋਕੀ ਨਾਮ ਵੀ ਨਹੀਂ ਲੈ ਰਹੇ ਹੈਗੇ। ਤੇ ਤੁਸੀਂ ਯਾਰ ਕਿਹੜੇ ਤੁਸੀਂ, ਤੁਹਾਨੂੰ ਤੇ ਲੋਕਾਂ ਨੇ ਬੜੀਆਂ ਉਮੀਦਾਂ ਦੇ ਨਾਲ ਜਿਤਾਇਆ, ਤੇ ਤੁਸੀਂ ਅੱਜ ਪੁਲਿਸ ਦੇਖੋ, ਇੰਨੀ ਪੁਲਿਸ ਮੈਨੂੰ ਲੱਗਦਾ ਉਦੋਂ ਨਹੀਂ ਲੱਗੀ ਹੋਣੀ ਜਿੱਦਣ bhaana sidhu ਦੀ ਰਿਹਾਈ ਨੂੰ ਲੈ ਕੇ ਲੋਕੀ ਇਕੱਠ ਹੋਏ, ਤੇ ਉਸ ਤੋਂ ਜ਼ਿਆਦਾ ਬੀਬੀ ਨੇ ਲਾ ਦਿੱਤੀ ਹੈਗੀ ਆ। ਤੇ ਉਦਾਂ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ, ਆਮ ਘਰਾਂ ਦੇ ਕਿੱਥੇ? ਆਮ ਘਰਾਂ ਦੇ MLA ਉਦੋਂ ਸੀਗੇ ਜਦੋਂ ਇਹਨਾਂ ਨੇ ਸਹੁੰ ਨਹੀਂ ਚੁੱਕੀ, ਜਿੱਦਾਂ ਰਿਜ਼ਲਟ ਨਹੀਂ ਆਏ। ਹੁਣ ਇਹ ਸਾਰੇ ਖਾਸਮ ਖਾਸ ਆ, ਖਾਸਾਂ ਤੋਂ ਵੀ ਉੱਪਰ ਖਾਸ ਨੇ। ਇਹ ਤੇ ਕੈਪਟਨਾਂ ਕਾਂਗਰਸੀਆਂ ਨੂੰ ਵੀ ਛੱਡ ਕੇ ਤੇ ਬਾਦਲਾਂ ਨੂੰ ਵੀ ਛੱਡ ਗਿਆ। ਮਤਲਬ ਜਿਹੜੇ ਰਵਾਇਤੀ ਪਾਰਟੀਆਂ ਵਾਲੇ MLA ਨਖਰੇ ਸੀ ਨਾ, ਜਲਵੇ ਸੀ, ਇਹ ਉਹਨਾਂ ਨੂੰ ਵੀ ਇਹ ਸਿਰੇ ਨਿਕਲ ਕਹਿ ਸਕਦੇ ਕਿ ਉਹਨਾਂ ਦੇ ਵੀ ਇਹ ਮਾਈ ਬਾਪ ਨਿਕਲੇ ਨੇ।